ਸਾਤਨ ਪੰਜਾਬੀ ਸੱਭਿਆਚਾਰ ਮੁਤਾਬਕ ਹੋ ਰਹੇ ਵਿਆਹ ਦੀਆਂ ਏਰੋਨਕਾ ਲਗੀਆਂ ਨੇ ਵਿਰਾਸਤੀ ਪਿੰਡ ਜੈਪਾਲਗੜ੍ਹ ਵਿੱਚ ਜਿੱਥੇ ਬਣੇ ਚਾਚੀ ਅਤਰੋ ਦੇ ਘਰ ਵਿੱਚ ਹਰ ਇੱਕ ਮੇਲੇ ਦੌਰਾਨ ਤਿੰਨ ਦਿਨ ਵਿਆਵਰਗੀਆਂ ਰੌਣਕਾਂ ਲਗੀਆਂ ਹੀ ਰਹਿੰਦੀਆਂ ਨੇ ਇਸ ਵਾਰ ਵੀ ਚਾਚੀ ਅਤਰੋ ਦੇ ਘਰ ਵਿਆਵਰਗਾ ਮਾਹੌਲ ਵੇਖਣ ਨੂੰ ਮਿਲਿਆ ਜਦਕਿ ਪਿੰਡਾਂ ਵਿੱਚ ਹੋਣ ਵਾਲੇ ਵਿਰਾਸਤੀ ਵਿਆਹ ਦੀ ਤਰ੍ਹਾਂ ਵਿਆਹ ਕੀਤਾ ਗਿਆ ਲੜਕੇ ਦੀ ਰੋਪਨਾ ਪਾਈ ਗਈ ਉਸ ਤੋਂ ਬਾਅਦ ਅਗਲੇ ਦਿਨ ਨਹਾਈ ਤੋਂ ਹੀ ਹੋਈ ਬਰਾਤ ਚੜੀ ਤੇ ਡੋਲੀ ਵੀ ਆਈ ਵਿਰਾਸਤੀ ਮੇਲੇ ਵਿੱਚ ਐ ਦਰਸ਼ਕਾਂ ਨੇ ਖੂਬ ਗਿੱਧੇ ਤੇ ਪੰਘੜੇ ਵੀ ਪਾਏ ਲੱਡੂ ਜਲੇਬੀਆਂ ਵੀ ਖਵਾਏ ਗਏ ਪੁਰਾਣੇ ਵਿਆਹ ਦੀ ਦਿਖਦਿੰਦਾ ਇਹ ਪ੍ਰੋਗਰਾਮ ਦਿਖਾਇਆ ਗਿਆ ਮੇਲੇ ਵਿੱਚ ਪਹੁੰਚੇ ਦਰਸ਼ਕਾਂ ਨੇ ਇਸ ਦਾ ਖੂਬ ਆਨੰਦ ਮਾਣਿਆ ਅਤੇ ਉਸ ਸਮੇਂ ਨੂੰ ਯਾਦ ਕੀਤਾ ਜਦ ਪੰਜਾਬ ਵਿੱਚ ਵਿਆਹ ਇਹਨਾਂ ਰਸਮਾਂ ਮੁਤਾਬਕ ਰੌਣਕੀ ਢੰਗ ਨਾਲ ਹੁੰਦੇ ਸਨ ਤੇ ਚਾਚੀ ਅਤਰੋ ਦੇ ਕਾਰ ਕੀਤੇ ਗਏ ਇਸ ਵਿਰਾਸਤੀ ਵਿਆਹ ਨੇ ਲੋਕਾਂ ਨੂੰ ਪੁਰਾਣਾ ਸਮਾਂ ਯਾਦਵਾ ਦਿੱਤਾ ਜੀ ਮੇਰੇ ਨਾਲ ਬੇਨਤੀ ਕਰਨ ਜੈਸੀ ਪਾਲ ਹੈ ਵਾਲੇ ਤੋਂ ਆਏ ਆਂ ਉਹ ਸੋਨਾ ਲੱਗਿਆ ਤੁਹਾਨੂੰ ਮੇਰਾ ਬਹੁਤ ਵਧੀਆ ਇੱਥੇ ਚੀਜ਼ਾਂ ਸਾਨੂੰ ਦੇਖਣ ਨੂੰ ਮਿਲੀਆਂ ਜੋ ਕਿ ਪਹਿਲਾਂ ਅਸੀਂ ਕਿਤੇ ਨਹੀਂ ਦੇਖੀਆਂ ਗਿਆ ਉਸ ਤੋਂ ਅੱਜ ਦੇਖਣ ਨੂੰ ਮਿਲੀਆਂ ਬਹੁਤ ਵਧੀਆ ਲੱਗਿਆ ਸਾਨੂੰ ਪਹਿਲਾਂ ਦੀਆਂ ਚੀਜ਼ਾਂ ਦੇਖ ਕੇ ਬਹੁਤ ਵਧੀਆ ਲੱਗਿਆ ਸਾਨੂੰ ਹਾਂਜੀ ਹਾਂਜੀ ਬਹੁਤ ਵਧੀਆ ਲੱਗਿਆ ਸਾਨੂੰ ਇਹ ਪ੍ਰੋਗਰਾਮ ਵੀ ਬਹੁਤ ਵਧੀਆ ਲੱਗਿਆ ਜਿਸ ਤਰ੍ਹਾਂ ਜਿਵੇਂ ਉਸ ਦਾ ਦੌਰ ਕਰ ਰਿਹਾ ਹੈ ਜੀ ਸਭ ਤੋਂ ਬੰਗਲਾ ਜਿਹਾ ਲੱਗ ਰਿਹਾ ਹੈ ਹਾਂਜੀ ਲੱਗਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਆਪਣੀ ਜਿਹੜੀ ਪਿਛਲੀ ਪੀੜ੍ਹੀ ਸੀਗੀ ਪਿੱਛੇ ਆਪਾਂ ਦੇਖਦੇ ਹਾਂ ਕਿ ਕਿੰਨਾ ਕੁਝ ਦੇਖਣ ਨੂੰ ਮਿਲਦਾ ਵਾ ਪੁਰਾਣੀਆਂ ਚੀਜ਼ਾਂ ਉਹ ਇੱਥੇ ਦੇਖਣ ਨੂੰ ਮਿਲਦੀਆਂ ਵਾ ਬਹੁਤ ਵਧੀਆ ਪੁਰਾਣੇ ਜਿਹੜੇ ਸੀਗੇ ਚੀਜ਼ਾਂ ਹੁੰਦੀਆਂ ਸੀ ਉਹ ਇੱਥੇ ਅੱਜ ਵੀ ਦੇਖਣ ਨੂੰ ਮਿਲ ਰਹੀਆਂ ਵਾ ਸਭ ਨੂੰ ਇੱਥੇ ਆਉਣਾ ਚਾਹੀਦਾ ਦੇਖਣਾ ਚਾਹੀਦਾ ਵਾ ਧਿਆਨ ਕੇ ਬਹੁਤ ਕੱਪੜੇ ਦੀਆਂ ਜਿਹੜੀਆਂ ਮੋਬਾਈਲ ਤੇ ਨਿਕਲਦੀਆਂ ਲੱਗਦਾ ਉਹ ਕਿੰਨਾ ਕੁ ਨਾਈਟ ਜਿਵੇਂ ਜੇਕਰ ਤਾਂ ਵੀ ਹਾਂਜੀ ਉਹ ਕਲ ਤਾਂ ਜੀ ਜਆ ਮੋਬਾਈਲ ਆਪਣੇ ਲਈ ਆਪਾਂ ਨੂੰ ਇਦਾਂ ਸੱਭਿਆਚਾਰਕ ਚੀਜ਼ਾਂ ਦੇਖਣੀਆਂ ਚਾਹੀਦੀਆਂ ਵਾ ਸੱਭਿਆਚਾਰਕ ਚੀਜ਼ਾਂ ਤੋਂ ਬਹੁਤ ਕੁਝ ਦੇਖ ਸਿੱਖਣ ਨੂੰ ਮਿਲਦਾ ਵਾ ਤੇ ਆਪਾਂ ਨੂੰ ਮੋਬਾਈਲਾਂ ਤੋਂ ਪਰੇ ਹੀ ਰਹਿਣਾ ਚਾਹੀਦਾ ਵਾ ਇੱਥੇ ਆ ਕੇ ਦੇਖਣਾ ਚਾਹੀਦਾ ਆਪਾਂ ਨੂੰ ਕਿ ਕਿੰਨਾ ਕੁਝ ਵਧੀਆ ਦੇਖਣ ਨੂੰ ਮਿਲਿਆ ਪਿਛਲਾ ਜੋ ਵੀ ਆਪਣੇ ਪਿਛਲੇ ਨੌਜਵਾਨ ਸੀ ਦੇਖ ਰਹੇ ਸੀ ਕਿੱਥੇ ਕਿੱਲਾ ਸੋਣਾ ਸੱਭਿਆਚਾਰਕ ਦੇਖਣ ਨੂੰ ਮਿਲ ਰਿਹਾ ਵਾ ਇੱਥੇ ਆਉਣਾ ਚਾਹੀਦਾ ਵਾ ਤਦੂ ਦੇਖਣਾ ਚਾਹੀਦਾ ਵਾ ਹਾਂ ਧੰਨ ਦੀ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ ਫਿਰ ਪਾਲ ਕਰੋ ਜੀ ਪਰ ਨਾਲਾ ਦੋ ਜੀ ਬੜਾ ਪਹਿਲਾਂ ਵੀ ਖਣਾ ਹੈ ਕਿ ਵੈਸੇ ਮੈਂ ਆਪਣੇ ਪੈਕੇ ਪਿੰਡਾਈ ਹੋਈਆਂ ਜੀ ਇੱਥੇ ਬਸ ਸੁਣ ਲਿਆ ਬਹੁਤ ਵਧੀਆ ਲੱਗਿਆ ਜੀ ਬਸ ਪ੍ਰਾਣਾ ਸਭੇ ਕਹਿਣ ਦੇਖ ਕੇ ਬਹੁਤ ਵਧੀਆ ਲੱਗਿਆ ਬਸ ਸਵੇਰ ਦਾ ਕੈਪਟਾ ਦੋ ਜੀ ਹਾਂ ਜੀ ਹਾਂ ਮੋਬਾਈਲ ਤੇ ਵੀ ਮੋਬਾਈਲ

ਨਹੀਂ ਜੀ ਮੇਲਾ ਵੇਖਣ ਹੀ ਆਏ ਆ ਸਾਨੂੰ ਆਏ ਆ ਵੀ ਮੇਲੇ ਵਿੱਚ ਪੁਰਾਣਾ ਸੱਭਿਆਚਾਰ ਹੈ ਜਿਹੜਾ ਅਸੀਂ ਆ ਕੇ ਆਉਣ ਵਾਲੇ ਬੱਚਿਆਂ ਨੂੰ ਦਿਖਾ ਸਕੀਏ ਕਿਉਂਕਿ ਅੱਜ ਕੱਲ ਦੇ ਬੱਚੇ ਥੋੜਾ ਮੋਬਾਈਲ 'ਤੇ ਜ਼ਿਆਦਾ ਅਟੈਚ ਆ ਵੀ ਮੋਬਾਈਲ ਤੋਂ ਦੂਰ ਹੋ ਕੇ ਕੁਝ ਵੱਖਰੀ ਚੀਜ਼ ਦੇਖਣ ਜੀ ਪੁਰਾਣਾ ਸੱਭਿਆਚਾਰ ਦੇਖਣਾ ਅਸੀਂ ਬੱਚਿਆਂ ਨੂੰ ਆਗਾ ਜਿਵੇਂ ਪੁਰਾਣਾ ਜਿਵੇਂ ਪਕਾਨ ਕਹਿ ਸਕਦੇ ਆ ਜਿਵੇਂ ਪੁਰਾਣੀ ਚੀਜ਼ ਜਿਵੇਂ ਅੱਗੇ ਬਣਾਉਂਦੇ ਸੀਗੇ ਕਹਿ ਦਿੰਦੇ ਆ ਵੀ ਆਹ ਆਹ ਮਧਾਨੀਆਂ ਹਾਂਜੀ ਤੇ ਜਿਵੇਂ ਅਕੇ ਸ਼ੁਰੂ ਸ਼ੁਰੂ ਦੇ ਦਿਨ ਦੇ ਹੁੰਦੇ ਸੀਗੇ ਉਹ ਚੀਜ਼ ਜਿਵੇਂ ਆਪਾਂ ਕਹਿ ਸਕਦੇ ਆ ਅੱਗੇ ਜਿਵੇਂ ਹੁਣ ਤਾਂ ਹਾਂ ਕਿ ਬੀਜੇ ਨੇ ਹੁਣ ਅੱਜ ਕੱਲ ਤੇ ਮਹੌਲ ਦੇ ਵਿੱਚ ਬਸ ਜਾਓ ਪੈਸਾਂ ਦੇ ਵਿੱਚ ਖਨਾਮਦ ਲੈਸ ਦਾਤ ਕਰਕੇ ਫਿਰ ਆਬੀਪੀ ਫਾਰਮੈਲਟੀ ਪੂਰੀਆਂ ਕਰਦੇ ਆ ਜੀ ਵੀ ਉਸ ਜਗ੍ਹਾ ਅਸੀਂ ਇਹ ਚੀਜ਼ ਦਿਖਾਉਣਾ ਚਾਹੁੰਦੇ ਆ ਬੱਚੇ ਨੂੰ ਵੀ ਅੱਗੇ ਵਿਆਹ ਕਿਵੇਂ ਹੁੰਦੇ ਸੀਗੇ ਇੱਥੇ ਅਸੀਂ ਇੱਕ ਇਹ ਚੀਜ਼ ਦੇਖੀ ਆ ਜਿਵੇਂ ਵੀ ਹੁਣ ਅੱਜ ਕੱਲ ਦੇ ਪੱਛੇ ਇਸ ਚੀਜ਼ ਤੋਂ ਬਹੁਤ ਦੂਰ ਆ ਇਸ ਤੋਂ ਬਲਾਕ ਕਰਨ ਮੇਸ ਪਤਲਾ ਦਾ ਕਾਰਨ ਮੁੱਖ ਤਾਂ ਇੱਕ ਤਾਂ ਮੋਬਾਈਲ ਆ ਇੱਕ ਹੈਗਾ ਜਿਵੇਂ ਬੱਚਿਆਂ ਨੂੰ ਆਪਾਂ ਜ਼ਿਆਦੇ ਮੋਬਾਈਲ ਨਾਲ ਹੀ ਫੜਾ ਦਈਦਾਗਾ ਵੀ ਉਹ ਬੱਚਾ ਬੈਠਾ ਰਹਿੰਦਾ ਮੋਬਾਈਲ ਤੇ ਮੋਬਾਈਲ ਹੀ ਦੇਖੀ ਜਾਂਦਾ ਜੀ ਇਸ ਦਾ ਮੁੱਖ ਕਾਰਨ ਇਹੀ ਆ ਮੈਂ ਤਾਂ ਸਭ ਤੋਂ ਵੱਧ ਇਹ ਤਾਂ ਮੁੱਖ ਕਾਰਨ ਇਹੀ ਮੰਨਦੀ ਆ ਮੋਬਾਈਲ ਇੱਕ ਨਸ਼ਾ ਪੱਤਾ ਜਿਹੜੇ ਅੱਜ ਕੱਲ ਦੇ ਸੱਭਿਆਚਾਰ ਨਸ਼ੇ ਵੱਲ ਲਗਾਤ ਰਿਹਾ ਜੀ ਨੋਕ ਕਰਨੇ ਹੀ ਹੈ। ਸਸੇ ਕਈ ਵਾਰੀ ਸੀਨੀਅਰ ਅਧਿਕਾਰੀਆਂ ਨਾਲ ਗਲਪਾ ਕਰਦੇ ਆ। ਉਹ ਕੰਦੇ ਦੇ ਬੰਦ ਤੋਂ ਬਹੁਤ ਜ਼ਿੰਮੇਵਾਰੀ ਨਾਲ ਨੋਕ ਪਸਿਆ ਕਿਤੇ ਨਾ ਕਿਤੇ ਉਹ ਸਭ ਉਹ ਜੰਗਲ ਹੈਗੀ ਹੈਗੀ ਆ ਜੀ ਹੈਗੀ ਆ ਕਿਉਂਕਿ ਅੱਜ ਕੱਲ੍ਹ ਦੀਆਂ ਮਾਵਾਂ ਜਿਨੇ ਹੈਗੀਆਂ ਜੋਬ ਤੇ ਜਾ ਵਰਦੀਆਂ ਬੱਚੇ ਦਾ ਕੋਈ ਵੀ ਖਿਆਲ ਨਹੀਂ ਹੈਗਾ। ਜਦੋਂ ਬੱਚਾ ਸਕੂਲੋਂ ਆਉਂਦਾ ਮਾਂ ਜੋਬ ਤੇ ਗਈ ਹੁੰਦੀ ਆ ਜੋਬ ਤੋਂ ਆ ਕੇ ਬੱਚੇ ਨੂੰ ਬਸ ਵੀ ਆਪਾਂ ਕਹਿੰਦੇ ਮੋਬਾਈਲ ਫੜਾ ਦੇਈਦਾ। ਮੋਬਾਈਲ ਫੜਾ ਕੇ ਮੁੜ ਕੇ ਬੱਚੇ ਵੱਲ ਕੋਈ ਧਿਆਨ ਨਹੀਂ ਮੁੜ ਕੇ ਬੱਚਾ ਟਿਊਸ਼ਨ ਤੇ ਜਾ ਵਰਦਾ। ਉਚਨ ਤੋਂ ਬਾਅਦ ਫਿਰ ਬੱਚਾ ਘਰੇ ਆਉਂਦਾ ਵੀ ਜਿਆਦਾ ਮੁੱਖ ਕਾਰਨ ਤੇ ਇਹ ਹੈ ਵੀ ਮਾਂ ਪਿਓ ਆਪਣੇ ਬੱਚੇ ਵੱਲ ਧਿਆਨ ਨਹੀਂ ਦੇਦੇ ਹਾਂ ਜਿਹੜੀ ਸਾਲੀ ਵੀ ਜਿਹੜੀ ਹੋ ਜਾਂਦਾ ਫਤਿਹ ਬੱਚਾ ਆਸਾਂ ਦਾ ਦੇ ਹਾਂਜੀ ਕਿ ਮੈਂ ਦੇਖ ਦਊਂ ਮੈਂ ਤਾਂ ਇਸ ਚੀਜ਼ ਨੂੰ ਨਹੀਂ ਮੰਨਦੀ ਜੀ। ਮੈਨੂੰ ਤਾਂ ਇਹ ਲੱਗਦਾ ਵੀ ਆਪਾਂ ਨੂੰ ਆਪ ਦਾ ਇੱਕ ਤਾਂ ਪ੍ਰਾਣਾ ਕਾਪਰ ਬਸਤੀਆਂ ਨੂੰ ਦਿਖਾਓ। ਜਾਂ ਜਿਵੇਂ ਜਿਵੇਂ ਇੱਥੇ ਮੇਲਾ ਲੱਗਿਆ ਹੋਇਆ ਇਹ ਜਗ੍ਹਾ ਬੱਚਿਆਂ ਨੂੰ ਜਿਵੇਂ ਅੱਜ ਸੰਡੇ ਆ ਜੀ, ਸੰਡੇ ਨੂੰ ਇਹ ਚੀਜ਼ ਜ਼ਰੂਰ ਦਿਖਾਓ ਬੱਚਿਆਂ ਨੂੰ। ਮੈਂ ਤਾਂ ਬਹੁਤ ਜ਼ਿਆਦਾ ਕੀਤਾ ਜੀ। ਲੱਗਣੀ ਚਾਹੀਦੀ ਜੀ ਜ਼ਰੂਰ ਲੱਗਣੀ ਚਾਹੀਦੀ ਜਿਹੜਾ ਆਪਣੋ ਆਨਮਾਰੀ ਸੱਤਿਆ ਇਹ ਚੀਜ਼ ਦਾ ਪਤਾ ਜਿੱਤੇ ਜੀ ਬੜਾ ਬਿਆਲਾ ਰਿਹਾ ਕਿ ਅਸਲ ਜਵੇਂ ਮਗਰ ਜਾਵ ਤੇ ਪਰੇ ਹਾਂਜੀ ਸਿੱਕਾ ਕਿਸੇ ਨੂੰ ਦਿਖਾਇਆ ਜਾ ਰਿਹਾ ਹੈਗਾ ਹਾਂਜੀ ਪਿੰਡਾਂ ਤੋਂ ਅਲੋਪ ਨੇ ਹੋ ਗਏ ਇਹ ਅਲੋਪ ਹੀ ਹੋ ਗਿਆ ਜੀ ਮੁੱਖ ਕਾਰਨ ਤਾਂ ਮੈਂ ਤੁਹਾਨੂੰ ਦੱਸੀ ਆਂ ਨੀ ਵੀ ਮੁੱਖ ਕਾਰਨ ਇਸ ਟਾਈਮ ਤਾਂ ਮੋਬਾਈਲ ਹੀ ਆ ਜੀ ਇਹ ਅਲੋਪ ਹੋ ਗਿਆ ਜਿਨੇ ਆਪਾਂ ਦਾਜ ਤਾਂ ਲੋਕੀ ਜ਼ਰੂਰ ਦਿੰਦੇ ਪਰ ਅਗਲੇ ਨੂੰ ਪੈਸਾ ਦੇ ਦਿੰਦੇ ਆ ਜੀ ਮੈਂ ਕਿਸੇ ਨੇ 10 ਲੱਖ ਦੇ ਤਾਂ ਕਿਸੇ ਨੇ 20 ਲੱਖ ਰੁਪਇਆ ਦੇ ਤਾਂ ਮੈਂ ਕਹਿੰਦੀ ਆ ਵੀ ਇਹ ਚੀਜ਼ ਨਾ ਦਿਓ ਇਹਦੋਂ ਨਾਲੋਂ ਆਪ ਦੇ ਜਿਵੇਂ ਅੱਜਕੱਲ੍ਹ ਹੈਗਾ ਵੀ ਆਪਾਂ ਦਿਨੇ ਕੋਈ ਇਹਦੇ ਚ ਕੋਈ ਖੇਸ ਦਰਿਆ ਕੁਝ ਵੀ ਨਹੀਂ ਦਿੰਦਾਗਾ ਬਸ ਅਗਲਾ ਪੈਸਾ ਹੀ ਫੜਾ ਦਿੰਦਾ ਮੈਂ ਕਹਿੰਦੀ ਆ ਵੀ ਇਹੋ ਜਿਹੀ ਚੀਜ਼ਾਂ ਜ਼ਰੂਰ ਲੈਣੀਆਂ ਚਾਹੀਦੀਆਂ ਹਾਂ ਜੋਦੇ ਮਿਸ ਵਰਤੋਂ ਦਾ ਸਮਾਨ ਆ ਜੀ ਜ਼ਰੂਰ ਵਰਤੋਂ ਦਾ ਸਮਾਨ ਆ ਚਾਹੀਦਾ